ਹਾਂਜੀ ਮੇਰਾ ਵੀਰ, ਸਾਰੇ ਹੀ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਤੇ ਪੰਦਰਾਂ ਸੌ ਨੌ ਆਪਣੀ ਪੱਕ ਚੱਲੀ, ਥੋੜ੍ਹੇ ਦਿਨਾਂ ਤੱਕ ਵੱਢਾਂਗੇ। ਅੱਜ ਆਪਾਂ ਇਹਦੀ ਵੀ ਗੱਲ ਕਰਨੀ ਹੈ, ਪਰ ਪਹਿਲਾਂ ਜਿਹੜੀ ਗੱਲ ਕਰਨੀ ਹੈ, ਹਰਿਆਣਾ ਸਰਕਾਰ ਨੇ ਇੱਕ ਬਹੁਤ ਵਧੀਆ ਜਿਹੜਾ ਸਟੈਪ ਲਿਆ ਮੰਡੀਆਂ ਦੇ ਵਿੱਚ ਕੰਪਿਊਟਰ ਕੰਡੇ ਨੂੰ ਲਾਗੂ ਕਰਕੇ, ਆਪਾਂ ਪਹਿਲਾਂ ਉਹਦੀ ਗੱਲ ਕਰਨੀ ਹੈ, ਕਿਉਂਕਿ ਬਹੁਤ ਲੰਬੇ ਸਮੇਂ ਤੋਂ ਜਿਹੜੀ ਕਿਸਾਨਾਂ ਦੀ ਇਸ ਚੀਜ਼ ਤੇ ਮੰਗ ਸੀਗੀ ਪੂਰੇ ਭਾਰਤ ਦੇ ਵਿੱਚ, ਜਿਹੜਾ ਵੀ ਮੰਡੀਆਂ ਦੇ ਵਿੱਚ ਜਿਹੜਾ ਮੈਨੂਅਲ ਕੰਡਾ ਉਹਨੂੰ ਬੰਦ ਕਰਕੇ ਜਿਹੜਾ ਕੰਪਿਊਟਰ ਕੰਡਾ ਉਹ ਲਾਗੂ ਕੀਤਾ ਜਾਵੇ, ਜਿਹਦੇ ਨਾਲ ਜਿਹੜੀਆਂ ਜ਼ਿਮੀਂਦਾਰਾਂ ਦੀ ਲੁੱਟ ਹੁੰਦੀ ਆ, ਫਸਲਾਂ ਦੀ ਲੁੱਟ ਹੁੰਦੀ ਆ, ਉਹ ਤੋਂ ਬਚਿਆ ਜਾ ਸਕੇ ਕੁਝ ਨਾ ਕੁਝ ਪਰਸੈਂਟ। ਲੁੱਟ ਤਾਂ ਦੇਖੋ ਭਾਰਤ ਦੇ ਵਿੱਚ ਕੋਈ ਵੀ ਚੀਜ਼ ਇਹੀ ਜਿਹੀ ਨਹੀਂ ਬਣੀ ਹੈਗੀ ਵੀ ਜਿਹਦੇ 'ਚ ਲੁੱਟ ਆਪਣੇ ਮਤਲਬ ਕਿ ਨਾ ਕਰ ਸਕਣ। ਹਰ ਇੱਕ ਚੀਜ਼ 'ਚ ਇਹ ਰਸਤਾ ਲੱਭ ਲੈਂਦੇ ਆ, ਪਰ ਫਿਰ ਵੀ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਜਿਹੜਾ ਇਹਦਾ ਫਾਇਦਾ ਹੋਣ ਵਾਲਾ ਵੀ ਜਿੱਦਾਂ ਆਪਣੀ ਹਰਿਆਣਾ ਦੀ ਸਰਕਾਰ ਨੇ ਹਰਿਆਣਾ ਦੀ ਮੰਡੀਆਂ ਦੇ ਵਿੱਚ ਲਾਗੂ ਕੀਤਾ ਵੀ ਕੰਪਿਊਟਰ ਕੰਡੇ ਨਾਲ ਹੀ ਜਿਹੜੀ ਫਸਲ ਆ ਝੋਨੇ ਦੀ ਉਹ ਤੋਲੀ ਜਾਊਗੀ, ਪਰ ਉਹਦੇ ਉਲਟ ਨਾਲ ਹੀ ਨਾਲ ਜਦੋਂ ਇਹ ਫਰਮਾਨ ਸਰਕਾਰ ਨੇ ਲਾਗੂ ਕੀਤਾ ਜਾਂ ਮੰਡੀਆਂ ਨੂੰ ਨੋਟਿਸ ਜਾਰੀ ਕੀਤੇ ਵੀ ਤੁਸੀਂ ਜਿਹੜਾ ਕੰਪਿਊਟਰ ਕੰਡਾ ਉਹ ਵਰਤੋ, ਤੇ ਨਾਲ ਦੀ ਨਾਲ ਜਿਹੜਾ ਆੜ੍ਹਤੀਆਂ ਨੇ ਇੱਕ ਵੱਡਾ ਇਕੱਠ ਕਰਕੇ ਇਸ ਚੀਜ਼ ਦਾ ਵਿਰੋਧ ਕੀਤਾ। ਉਹ ਕਹਿੰਦੇ ਵੀ ਅਸੀਂ ਕਿਸੇ ਵੀ ਹਾਲਤ ਦੇ ਵਿੱਚ ਜਿਹੜਾ ਮੰਡੀਆਂ ਦੇ ਵਿੱਚ ਕੰਪਿਊਟਰ ਕੰਡਾ ਲਾਗੂ ਨਹੀਂ ਹੋਣ ਦੇਣਾ। ਹੁਣ ਤੁਸੀਂ ਦੇਖ ਲਓ ਵੀ ਲਾਗੂ ਕਿਉਂ ਨਹੀਂ ਹੋਣ ਦੇਣਾ, ਉਹਦੇ ਪਿੱਛੇ ਸਾਰਿਆਂ ਨੂੰ ਹੀ ਪਤਾ ਵੀ ਜਿਹੜੀ ਕ੍ਰੌਪ ਦੀ ਫਸਲਾਂ ਦੀ ਲੁੱਟ ਜੁੜੀ ਵੀ ਹੈ, ਸਿੱਧਾ ਸਾਦਾ ਜਿਹੜਾ ਲੁੱਟ ਵਾਲਾ ਤਰੀਕਾ ਵੀ ਜੇ ਉਹ ਬੰਦ ਨਾ ਹੋ ਜਾਵੇ ਕਿਤੇ, ਮੇਨ ਤਾਂ ਇਹੀ ਗੱਲ ਆ। ਪਰ ਜਿਹੜੇ ਉਦੋਂ ਪੁੱਛਿਆ ਗਿਆ ਆੜ੍ਹਤੀਆਂ ਨੂੰ ਵੀ ਤੁਸੀਂ ਕਿਹੜੀ ਗੱਲੋਂ ਜਿਹੜਾ ਕੰਪਿਊਟਰ ਕੰਡੇ ਦਾ ਵਿਰੋਧ ਕਰਦੇ ਹੋ, ਤੁਸੀਂ ਕਿਉਂ ਨਹੀਂ ਇਹਨੂੰ ਚੱਲਣ ਦੇਣਾ, ਕੀ ਇਹਦੇ ਪਿੱਛੇ ਦਿੱਕਤ ਆ? ਦੋ ਕੁ ਉਹਨਾਂ ਨੇ ਬੇਵਕੂਫ ਵਾਲੀਆਂ ਜਿਹੜੀਆਂ ਗੱਲਾਂ ਕਰੀਆਂ, ਆਪਾਂ ਉਹ ਤੁਹਾਨੂੰ ਦੱਸਦੇ ਹਾਂ। ਉਹਨਾਂ ਨੇ ਪਹਿਲਾਂ ਤਾਂ ਕਿਹਾ ਵੀ ਜਿਹੜੀ ਸਾਡੇ ਕੋਲ ਲੇਬਰ ਆ ਉਹ ਲੇਬਰ ਇੰਨੀ ਪੜ੍ਹੀ ਲਿਖੀ ਨਹੀਂ ਹੈਗੀ, ਆਊਟ ਆਫ ਸਟੇਟ ਲੇਬਰ ਆ, ਉਹਨਾਂ ਨੂੰ ਪਤਾ ਨਹੀਂ ਲੱਗਦਾ ਜਦੋਂ ਫਸਲ ਦੀ ਤੁਲਾਈ ਹੁੰਦੀ ਹੈ ਵੀ ਇਹਦੇ ਵਿੱਚ ਵੱਧ ਘੱਟ ਤੁਲਾਈ ਹੋਣ ਕਰਕੇ ਜਿਹਦੇ ਵਿੱਚ ਸਾਡਾ ਵੀ ਨੁਕਸਾਨ ਜਾਂ ਜ਼ਿਮੀਂਦਾਰ ਦਾ ਨੁਕਸਾਨ ਲੇਬਰ ਤੋਂ ਹੋ ਸਕਦਾ। ਠੀਕ ਆ, ਇੱਕ ਤਾਂ ਪਹਿਲਾਂ ਹੀ ਉਹ ਇਸ ਤਰੀਕੇ ਦਾ ਗਰਾਊਂਡ ਤਿਆਰ ਕਰ ਰਹੇ ਵੀ ਜੇ ਕੰਪਿਊਟਰ ਕੰਡਾ ਲੱਗਦਾ ਤਾਂ ਅਸੀਂ ਪਹਿਲਾਂ ਹੀ ਜਿਹੜੀ ਇਹ ਚੀਜ਼ ਕਹਾਂਗੇ ਵੀ ਸਰਕਾਰ ਨੂੰ ਅਸੀਂ ਦੱਸਤੀ ਸੀਗੀ ਵੀ ਇਹਦੇ ਵਿੱਚ ਜਿਹੜੀ ਜ਼ਿਮੀਂਦਾਰ ਦੀ ਲੁੱਟ ਫੇਰ ਵੀ ਹੋ ਸਕਦੀ ਆ, ਵੀ ਸਾਡੀ ਲੇਬਰ ਪੜ੍ਹੀ ਲਿਖੀ ਨਹੀਂ ਹੈਗੀ। ਪਰ ਜੇ ਆਪਾਂ ਨਾਲ ਦੀ ਨਾਲ ਇਸ ਚੀਜ਼ ਦਾ ਗੱਲ ਨੂੰ ਕਲੀਅਰ ਕਰੀਏ ਵੀ ਦੇਖੋ ਕੰਪਿਊਟਰ ਕੰਡੇ ਤੇ ਕੋਈ ਬਹੁਤੀ ਵੱਡੀ ਲੇਬਰ ਦੀ ਨਹੀਂ ਲੋੜ ਨਹੀਂ ਹੁੰਦੀ। ਜੇ ਇੱਕ ਆੜ੍ਹਤੀ ਦੇ ਕੋਲ ਪੰਜਾਹ ਬੰਦੇ ਕੰਮ ਕਰਦੇ ਆ, ਪੰਜਾਹ ਦੇ ਵਿੱਚੋਂ ਘੱਟੋ ਘੱਟ ਆੜ੍ਹਤੀ ਦੇ ਕੋਲ ਚਾਰ ਬੰਦੇ ਤਾਂ ਇਹੋ ਜਿਹੇ ਹੁੰਦੇ ਆ ਜਿਨ੍ਹਾਂ ਨੂੰ ਪਤਾ ਹੁੰਦਾ, ਮਾੜੀ ਮੋਟੀ ਪੜ੍ਹਾਈ ਆਉਂਦੀ ਹੁੰਦੀ ਹੈ, ਜਿਹੜੇ ਰਾਤ ਨੂੰ ਆਪਣੀਆਂ ਤੋਲ ਸਲਿੱਪਾਂ ਵੀ ਕੱਟ ਕੇ ਦਿੰਦੇ ਆ ਆਪਣੇ ਕੱਟਿਆਂ ਦਾ, ਜਿੱਦਾਂ ਜਿੱਦੇ ਤੁਲਾਈ ਹੁੰਦੀ ਹੈ, ਜਿਹੜੇ ਬੋਰੀਆਂ ਆਪਾਂ ਨੂੰ ਲਿਖ ਕੇ ਦਿੰਦੇ ਆ, ਜ਼ਿਆਦਾਤਰ ਭਈਏ ਲਿਖਦੇ ਆ। ਪੰਜਾਹ ਬੰਦਿਆਂ ਵਿੱਚੋਂ ਚਾਰ ਲੇਬਰ ਵਾਲੇ ਭਈਏ ਉਹਨਾਂ ਦੇ ਕੋਲ ਇਹੋ ਜਿਹੇ ਹੁੰਦੇ ਜਿਨ੍ਹਾਂ ਨੂੰ ਪੜ੍ਹਨਾ ਲਿਖਣਾ ਆਉਂਦਾ ਹੁੰਦਾ, ਕਿਉਂਕਿ ਜ਼ਰੂਰੀ ਨਹੀਂ ਹੈਗਾ ਜੀ ਆੜ੍ਹਤੀ ਦੇ ਕੋਲ ਪੰਜਾਹ ਬੰਦੇ ਵੀ ਪੰਜਾਹ ਹੀ ਕੰਡੇ ਚੱਲਣਗੇ ਜਾਂ ਪੰਜਾਹ ਹੀ ਬੰਦੇ ਤੋਂ ਝੋਨਾ ਤੋਲਣਗੇ। ਤੋਲਣਾ ਝੋਲਣਾ ਸਿਰਫ ਚਾਰ ਜਾਂ ਪੰਜ ਕੰਡੇ ਚੱਲਦੇ ਹੁੰਦੇ ਇੱਕ ਆੜ੍ਹਤੀ ਦੇ ਕੋਲ ਸੀਜ਼ਨ ਦੇ ਵਿੱਚ, ਇਹਦੇ ਤੋਂ ਵੱਧ ਕੰਡੇ ਨਹੀਂ ਚੱਲਦੇ ਹੈਗੇ। ਠੀਕ ਆ, ਜੇ ਚਾਲੀ ਬੰਦੇ ਆ, ਚਾਲੀਆਂ ਚੋਂ ਸਿਰਫ ਚਾਹੇ ਦਿਨ ਦੇ ਵਿੱਚ ਪੰਜਾਹ ਢੇਰੀਆਂ ਹੋਣ, ਚਾਹੇ ਵੀਹ ਹੋਣ, ਚਾਹੇ ਤੀਹ ਹੋਣ, ਕੰਡੇ ਉਹਨਾਂ ਨੇ ਚਾਰ ਜਾਂ ਪੰਜ ਹੀ ਚਲਾਉਣੇ ਹੁੰਦੇ ਆ ਤੇ ਜ਼ਿਮੀਂਦਾਰ ਨੂੰ ਰਾਤ ਨੂੰ ਇੱਕ ਜਾਂ ਦੋ ਵਜੇ ਹੀ ਘਰ ਨੂੰ ਭੇਜਣਾ ਹੁੰਦਾ। ਠੀਕ ਆ, ਉਹਦੇ 'ਚ ਕੋਈ ਜ਼ਿਆਦਾ ਪੜ੍ਹਾਈ ਲਿਖਾਈ ਵਾਲੀ ਤਾਂ ਲੋੜ ਨਹੀਂ ਹੈਗੀ। ਜੇ ਚਾਰ ਬੰਦੇ ਇੱਕ ਆੜ੍ਹਤੀ ਦੇ ਕੋਲ ਪੜ੍ਹੇ ਲਿਖੇ ਮਾੜੇ ਮੋਟੇ ਹੋਣਗੇ ਤਾਂ ਵੀ ਇਹ ਸਿਸਟਮ ਚੱਲ ਜਾਊਗਾ। ਪਰ ਉਹਨਾਂ ਨੇ ਜਿਹੜਾ ਇੱਕ ਮਤਲਬ ਕਿ ਵਿਰੋਧ ਕਰਨ ਦਾ ਤਰੀਕਾ ਉਹਨਾਂ ਦਾ, ਉਹ ਮੇਨ ਇਹੀ ਆ ਵੀ ਜਿਹੜੀ ਲੁੱਟ ਹੈ, ਲੁੱਟ ਬੰਦ ਨਹੀਂ ਹੋਣੀ ਚਾਹੀਦੀ, ਕਿਸਾਨ ਦੀ ਜਿਹੜੀ ਲੁੱਟ ਆ ਉਹ ਚੱਲਦੀ ਰਹਿਣੀ ਚਾਹੀਦੀ ਆ।
ਦੂਜਾ ਉਹਨਾਂ ਨੇ ਕਿਹਾ ਵੀ ਜਿਹੜੇ ਇਹ ਕੰਡੇ ਆ, ਕੰਡੇ ਜਦੋਂ ਅਸੀਂ ਮੰਡੀਆਂ ਦੇ ਵਿੱਚ ਫੜ ਚੋਂ ਇੱਧਰ ਤੇ ਉੱਧਰ ਲੈ ਕੇ ਜਾਵਾਂਗੇ, ਇਹਨਾਂ ਦੇ ਵਿੱਚ ਜਿਹੜਾ ਇਸ਼ੂ ਆਊਗਾ, ਪ੍ਰੋਬਲਮ ਆਊਗੀ ਵੀ ਇਹਨਾਂ ਦੇ ਵਿੱਚ ਦਿੱਕਤ ਆਊਗੀ। ਦੂਜੇ ਕੰਡੇ ਨੂੰ ਤਾਂ ਅਸੀਂ ਘੜੀਸੀ ਫਿਰੀ ਜਾਂਦੇ ਹਾਂ ਸਾਰੇ ਫੜ ਦੇ ਵਿੱਚ, ਉਹਦੇ ਵਿੱਚ ਕੋਈ ਦਿੱਕਤ ਨਹੀਂ ਆਉਂਦੀ, ਵੀ ਇਹਦੇ ਵਿੱਚ ਦਿੱਕਤ ਆਊਗੀ ਸਾਨੂੰ ਤੋਲਣ ਦੇ ਵਿੱਚ, ਠੀਕ ਹੈ। ਹੁਣ ਤੁਸੀਂ ਦੇਖ ਲਓ ਵੀ ਜਿਹੜੇ ਆਪਣੇ ਦੁੱਧ ਦਾ ਕੰਮ ਕਰਦੇ ਆ ਭਰਾ, ਉਹਨਾਂ ਨੇ ਆਪਣੇ ਟੈਂਪੂਆਂ ਤੇ ਇਹ ਚੀਜ਼ ਕੰਡੇ ਲਾਏ ਹੋਏ ਆ, ਕਿੰਨੇ ਉੱਬੜ ਖਾਬੜ ਰਾਹਾਂ ਦੇ ਵਿੱਚੋਂ ਦੀ ਉਹ ਲੰਘਦੇ, ਉਹਨਾਂ ਤੋਂ ਕੋਈ ਦਿੱਕਤ ਆਉਂਦੀ ਨਹੀਂ, ਨਾ ਉਹਨਾਂ ਦਾ ਕੋਈ ਕੰਡਾ ਖਰਾਬ ਹੁੰਦਾ, ਠੀਕ ਹੈ। ਇਹ ਵੀ ਕੋਈ ਐਡੀ ਵੱਡਾ ਇਸ਼ੂ ਨਹੀਂ ਹੈਗਾ, ਗੱਲ ਨਹੀਂ ਹੈਗੀ ਵੀ ਬਣਦੀ ਵੀ ਜਿਹਦੇ ਨਾਲ ਆਪਾਂ ਇਸ ਕੰਡੇ ਦਾ ਜਿਹੜਾ ਵਿਰੋਧ ਕਰ ਸਕੀਏ ਜਿਹੜਾ ਕੰਪਿਊਟਰਾਈਜ਼ ਹੈ। ਪਰ ਇਹਦੇ ਪਿੱਛੇ ਵੀ ਹੁਣ ਥੋੜ੍ਹਾ ਜਿਹਾ ਜ਼ਿਮੀਂਦਾਰਾਂ ਨੂੰ ਜਿਹੜਾ ਸਟੈਂਡ ਲੈਣਾ ਪੈਣਾ, ਜਿੱਦਾਂ ਹਰਿਆਣਾ ਨੇ ਲਾਗੂ ਕੀਤਾ ਤਾਂ ਹਰਿਆਣਾ ਦੇ ਜ਼ਿਮੀਂਦਾਰ ਥੋੜ੍ਹਾ ਜਿਹਾ ਹੁਣ ਇਸ ਚੀਜ਼ ਵੱਲ ਕਰਨ, ਕਿਉਂਕਿ ਇੱਕ ਟਾਈਮ ਹੁੰਦਾ ਜਿਹੜੀ ਚੀਜ਼ ਵਧੀਆ ਹੱਕ ਦੇ ਵਿੱਚ ਆਉਂਦੀ ਜ਼ਿਮੀਂਦਾਰਾਂ, ਜੇ ਆਪਾਂ ਉਹਨੂੰ ਉਦੋਂ ਹੀ ਸਾਂਭ ਲਈਏ ਤਾਂ ਜਿਹੜਾ ਬਚਾਓ ਹੋ ਜਾਂਦਾ। ਸੋ ਮੇਰਾ ਵੀਰ, ਆਪਣੇ ਪੰਜਾਬ ਦੇ ਵਿੱਚ ਵੀ ਆਪਾਂ ਕਹਿੰਦੇ ਵੀ ਜਿਹੜਾ ਕੰਪਿਊਟਰਾਈਜ਼ ਕੰਡਾ ਮੰਡੀਆਂ ਦੇ ਵਿੱਚ ਲਾਗੂ ਹੋਣਾ ਚਾਹੀਦਾ, ਜਿਹਦੇ ਨਾਲ ਜਿਹੜਾ ਲੁੱਟ ਤੋਂ ਬਚਾਅ ਹੋ ਜਾਊਗਾ। ਦੂਜਾ ਜਿਹੜਾ ਵੱਖ-ਵੱਖ ਤਰੀਕਿਆਂ ਨਾਲ ਜਿਹੜਾ ਖੇਤੀ ਨੂੰ ਤੁਹਾਨੂੰ ਪਤਾ ਹੀ ਹੈ ਵੀ ਪੂਰੇ ਭਾਰਤ ਦੇ ਵਿੱਚ ਜ਼ਿਮੀਂਦਾਰ ਨੂੰ ਤੋੜਨ ਦੀਆਂ ਕੋਸ਼ਿਸ਼ਾਂ ਕਰੀਆਂ ਜਾ ਰਹੀਆਂ, ਵੀ ਜਿਹੜੀ ਖੇਤੀ ਨਾਲੋਂ ਜਿਹੜਾ ਆਮ ਬੰਦਾ ਟੁੱਟੇ, ਖੇਤੀ ਨੂੰ ਇਗਨੋਰ ਕਰੇ ਜਾਂ ਖੇਤੀ ਨੂੰ ਛੱਡੇ। ਹੁਣ ਇਹਦੇ ਪਿੱਛੇ ਸਭ ਤੋਂ ਵੱਡਾ ਪ੍ਰੋਪੋਗੰਡਾ ਇੱਕ ਪੰਜਾਬ ਦੇ ਵਿੱਚ ਵੀ ਚੱਲਦਾ ਜਿਹੜਾ ਭਈਆਂ ਵਾਲਾ। ਦੇਖੋ ਹੁਣ ਜਿਹੜਾ ਭਈਏ ਨੇ ਪਿਛਲੇ ਦਿਨੀ ਕਾਂਡ ਕੀਤਾ, ਬਹੁਤ ਮਾੜਾ ਤੇ ਬਹੁਤ ਘਿਨਾਉਣੀ ਜਿਹੜੀ ਹਰਕਤ ਕੀਤੀ ਹੈ, ਬੱਚੇ ਦਾ ਜਿਹੜਾ ਕਤਲ ਕੀਤਾ ਗਲਤ ਕੰਮ ਕਰਕੇ, ਠੀਕ ਆ। ਤੁਹਾਨੂੰ ਕੀ ਲੱਗਦਾ ਵੀ ਉਹ ਇਕੱਲੇ ਭਈਏ ਨਹੀਂ ਇੱਦਾਂ ਸੋਚ ਲਿਆ ਵੀ ਭਈਏ ਨੇ ਕਰਨ ਬਾਰੇ? ਇਹਦੇ ਪਿੱਛੇ ਵੀ ਜਿਹੜੀ ਸਰਕਾਰਾਂ ਦੀਆਂ ਮਤਲਬ ਕਿ ਚਾਲਾਂ ਏ ਉਹ ਜੱਗ ਜ਼ਾਹਿਰ ਹੁੰਦੀਆਂ। ਇਹਨਾਂ ਨੂੰ ਪਤਾ ਵੀ ਜੇ ਆਪਾਂ ਮਤਲਬ ਕਿ ਇੱਦਾਂ ਕਰਾਵਾਂਗੇ, ਜਿੱਦਾਂ ਹੁਣ ਉਹ ਬੰਦੇ ਦਾ ਜਿਹੜਾ ਬੈਕਗਰਾਉਂਡ ਆ ਜਿਹਨੇ ਇਹ ਕ੍ਰਾਈਮ ਕੀਤਾ ਜਾਂ ਜਿਹਨੇ ਇਹ ਕਾਂਡ ਕੀਤਾ, ਦਸ ਸਾਲ ਦੀ ਕਹਿੰਦੇ ਉਹ ਬੰਦਾ ਪਹਿਲਾਂ ਜੇਲ੍ਹ ਕੱਟ ਗਿਆ ਵਾ। ਜਿਹੜਾ ਬੰਦਾ ਦਸ ਸਾਲ ਦੀ ਜੇਲ੍ਹ ਪਹਿਲਾਂ ਕੱਟ ਗਿਆ ਵਾ, ਪਹਿਲੀ ਤਾਂ ਗੱਲ ਉਹਨੂੰ ਇਜਾਜ਼ਤ ਕਿਹਨੇ ਦਿੱਤੀ ਪੰਜਾਬ ਦੇ ਵਿੱਚ ਆਉਣ ਦੀ? ਕਿਉਂਕਿ ਉਹ ਪੰਜਾਬ ਦੇ ਵਿੱਚ ਇੰਨੀ ਦੂਰੋਂ ਬਿਹਾਰ ਤੋਂ ਜਾਂ ਯੂਪੀ ਤੋਂ ਸਫ਼ਰ ਕਰਕੇ ਆਉਂਦੇ ਆ, ਮਤਲਬ ਕਿ ਹਰ ਇੱਕ ਜਗ੍ਹਾ ਜਦੋਂ ਟਿਕਟ ਕਰਾਉਂਦੇ ਆ ਉੱਥੇ ਆਧਾਰ ਕਾਰਡ ਜ਼ਰੂਰੀ ਹੈ। ਕੀ ਉਹਨਾਂ ਨੂੰ ਪਤਾ ਨਹੀਂ ਲੱਗਿਆ ਹੈਗਾ ਜਦੋਂ ਟਿਕਟ ਕਰਦੇ ਵੀ ਇਹ ਬੰਦਾ ਕ੍ਰਿਮੀਨਲ ਹੈ ਜਾਂ ਇਹਦੀ ਵੈਰੀਫਿਕੇਸ਼ਨ ਕਿਹਨੇ ਪੰਜਾਬ ਦੇ ਵਿੱਚ ਕੀਤੀ? ਇਹਦੇ ਪਿੱਛੇ ਸਾਰੇ ਸਰਕਾਰਾਂ ਦੇ ਹੱਥ ਹੈ। ਖੇਤੀ ਨੂੰ ਤੋੜਨ ਦੀਆਂ ਚਾਲਾਂ ਇੱਦਾਂ ਵੀ ਸਰਕਾਰ ਨੂੰ ਪਤਾ ਵੀ ਜਿਹੜੀ ਪੰਜਾਬ ਦੀ ਜਾਂ ਭਾਰਤ ਦੇ ਵਿੱਚ ਜਿਹੜੀ ਜ਼ਿਆਦਾਤਰ ਖੇਤੀ ਆ, ਇਹ ਹੁਣ ਇਹਦੇ ਵਿੱਚ ਵੀਹ ਪਰਸੈਂਟ ਤਾਂ ਮਸ਼ੀਨਰੀ 'ਤੇ ਡਿਪੈਂਡ ਹੈ ਜਿਹੜਾ ਪੰਜਾਬ ਦਾ ਜਾਂ ਹਰਿਆਣੇ ਦਾ ਫਾਰਮਰ ਹੈ, ਅਤੇ ਅੱਸੀ ਪਰਸੈਂਟ ਜਿਹੜਾ ਇਹ ਲੇਬਰ 'ਤੇ ਡਿਪੈਂਡ ਆ ਫਾਰਮਰ ਕਿਸਾਨ ਹੈ, ਠੀਕ ਆ। ਇਹਨਾਂ ਨੂੰ ਐਂ ਵੀ ਜੇ ਕੋਈ ਮਸ਼ੀਨਰੀ ਦੇ ਵਿੱਚ ਤਾਂ ਆਪਾਂ ਨੂੰ ਮਾਰਾ ਮਾਰ ਹੀ ਰਹੇ ਆ, ਮਤਲਬ ਕਿ ਕਦੇ ਇਹਨਾਂ ਨੇ ਝੋਨੇ ਦੀ ਪਰਾਲੀ ਨੂੰ ਫੂਕਣਾ ਬੰਦ ਕਰਕੇ ਇੰਪਲੀਮੈਂਟ ਵੱਡੇ ਵੱਡੇ ਦੇ ਦਿੱਤੇ, ਟਰੈਕਟਰ ਚੇਂਜ ਕਰਾਤੇ, ਉਹ ਆਪਣੀ ਜੇਬ ਚੋਂ ਜਦੋਂ ਇਹਨਾਂ ਨੇ ਪੈਸੇ ਕੱਢ ਲਏ ਨਾ, ਸੋਚਿਆ ਵੀ ਜਿਹੜੀ ਮਾਲੀ ਹਾਲਤ ਹੈ ਜ਼ਿਮੀਂਦਾਰਾਂ ਦੀ ਥੋੜ੍ਹੀ ਜਿਹੀ ਮਤਲਬ ਕਿ ਇਹਨੂੰ ਤੋੜੋ, ਠੀਕ ਹੈ, ਮਹਿੰਗੀ ਮਸ਼ੀਨਰੀ ਇਹਨਾਂ ਨੂੰ ਦਵੋ, ਇਹਨਾਂ ਦੇ ਸਿਰ ਕਰਜ਼ਾ ਕਰੋ। ਹੌਲੀ ਹੌਲੀ ਜਦੋਂ ਮਹਿੰਗੀ ਮਸ਼ੀਨਰੀ ਵੀ ਜ਼ਿਮੀਂਦਾਰਾਂ ਨੇ ਲੈ ਲਈ, ਫਿਰ ਇਹਨਾਂ ਨੇ ਟਾਰਗੇਟ ਕੀਤਾ ਵੀ ਅੱਸੀ ਪਰਸੈਂਟ ਜਿਹੜੀ ਖੇਤੀ ਆ ਉਹ ਹੈਗੀ ਆ ਲੇਬਰ 'ਤੇ ਡਿਪੈਂਡ, ਜਿਹੜੀ labour out of state U P ਜਾਂ ਬਿਹਾਰ ਤੋਂ ਆਉਂਦੀ ਆ। ਇਹ ਜਾਣ ਬੁੱਝ ਕੇ ਉਹਨਾਂ ਨੂੰ ਪੈਸੇ ਦੇ ਦੇ ਕੇ ਪੰਜਾਬ ਦੇ ਵਿੱਚ ਇਹੋ ਜਿਹੇ ਕ੍ਰਾਈਮ ਕਰਾਉਂਦੇ ਆ ਵੀ ਇੱਕ ਪੰਜਾਬ ਦੇ ਵਿੱਚ ਇੱਦਾਂ ਦਾ ਰੈਵੋਲਿਊਸ਼ਨ ਖੜ੍ਹਾ ਹੋਵੇ, ਇੱਦਾਂ ਦੀ ਇੱਕ ਸੋਚ ਪੈਦਾ ਹੋ ਜਾਵੇ ਵੀ ਆਪਾਂ ਇੱਥੋਂ ਜਿਹੜੇ ਭਈਏ ਆ ਉਹ ਭਜਾਉਣੇ ਆ, ਠੀਕ ਆ। ਜਦੋਂ ਭਈਏ ਭੱਜ ਗਏ, ਭਈਆਂ ਦੇ ਨਾਲ ਨਾਲ ਜਿਹੜੀ ਇੰਡਸਟਰੀ ਹੈ, ਖੇਤੀ ਹੈ, ਮੰਡੀਆਂ, ਵਪਾਰ ਹੈ, ਉਹਦੇ 'ਤੇ ਸਿੱਧਾ ਸਿੱਧਾ ਅਸਰ ਪਾਉਣਾ ਜਿਹੜਾ ਸਰਕਾਰਾਂ ਦੂਜੇ ਤਰੀਕੇ ਨਾਲ ਤਾਂ ਨਹੀਂ ਪਾ ਸਕਦੀਆਂ, ਉਹ ਇਸ ਤਰੀਕੇ ਨਾਲ ਹੁਣ ਜਿਹੜਾ ਪਾਉਣ ਨੂੰ ਫਿਰਦੀਆਂ। ਬਹੁਤ ਘੱਟ ਬੰਦੇ ਇਸ ਚੀਜ਼ ਨੂੰ ਇੰਨੀ ਦੂਰ ਤੱਕ ਸੋਚਦੇ ਆ। ਉਹ ਤਾਂ ਸਿਰਫ ਇੱਕ ਜਿੱਦਾਂ ਹੁਣ ਬਹੁਤ ਵੱਡਾ ਜਿਹੜਾ ਕਾਂਡ ਕੀਤਾ, ਮੈਂ ਤਾਂ ਕਹਿੰਦਾ ਉਸ ਬੰਦੇ ਨੂੰ ਚੌਂਕ 'ਚ ਖੜ੍ਹਾ ਕੇ ਉਦੋਂ ਜਿਹੜੀ ਪੰਜਾਬ ਸਰਕਾਰ ਨੂੰ ਗੋਲੀ ਮਾਰਨੀ ਚਾਹੀਦੀ ਜਿਹਨੇ ਐਡਾ ਵੱਡਾ ਕਾਂਡ ਕੀਤਾ ਇਹ। ਪਰ ਨਾਲ ਦੀ ਨਾਲ ਆਪਣੇ ਬੰਦਿਆਂ ਨੂੰ ਇਸ ਚੀਜ਼ ਬਾਰੇ ਇਹ ਵੀ ਸੋਚਣਾ ਚਾਹੀਦਾ ਵੀ ਇਹ ਕਿਉਂ ਕਿਉਂ ਬਈ ਇੱਦਾਂ ਦੇ ਕੰਮ ਕਰ ਰਹੇ ਆ।
ਕਿਉਂਕਿ ਭਈਆਂ ਤੋਂ ਇਹ ਕੰਮ ਕਰਵਾਏ ਜਾਂਦੇ ਪੈਸਿਆਂ ਦੇ ਵਿੱਚ ਦੇ ਕੇ। ਜਦੋਂ ਹੁਣ ਕੀ ਪਤਾ ਉਹਨੂੰ ਇਸ ਕੰਮ ਕਰਨ ਦੇ ਵਿੱਚ ਕਿੰਨੇ ਕੁ ਪੈਸੇ ਮਿਲਿਆ। ਇਸ ਚੀਜ਼ ਦੇ ਪਿੱਛੇ ਚਾਲ ਸੀਗੀ। ਹੁਣ ਜਿੱਦਾਂ ਆਪਣੇ ਹੜ੍ਹਾਂ ਦੇ ਵਿੱਚ ਜਦੋਂ ਹੜ੍ਹ ਆਏ ਆ, ਜਦੋਂ ਉਦੋਂ ਸੇਵਾ ਕੀਤੀ, ਉਦੋਂ ਜਿਹੜੇ ਰੋਪੜ ਤੋਂ ਜਿਹੜੇ ਭਈਏ ਆ, ਉਹਨਾਂ ਨੇ ਇੱਕ ਵੀਡੀਓ ਪਾਈ ਆ, ਉਹ ਪੰਜਾਬੀਆਂ ਨੂੰ ਸ਼ਰੇਆਮ ਉਹਨਾਂ ਨੇ ਗਾਲਾਂ ਕੱਢੀਆਂ। ਤੁਹਾਨੂੰ ਕੀ ਲੱਗਦਾ ਵੀ ਉਹਨਾਂ ਦੇ ਮਨ ਦੇ ਵਿੱਚ ਉੱਦਾਂ ਹੀ ਗਾਲਾਂ ਗਈਆਂ, ਉਹਨਾਂ ਤੋਂ ਕਢਵਾਈਆਂ ਗਈਆਂ? ਉਹ ਵੀ ਇੱਕ ਉਹਨਾਂ ਨੂੰ ਪਤਾ ਵੀ ਜਿਹੜਾ ਹੁਣ ਟਾਈਮ ਆ ਰਿਹਾ, ਸੀਜ਼ਨ ਆ ਰਿਹਾ, ਕਿਤੇ ਸਾਰਾ ਪੰਜਾਬ ਇਕਜੁੱਟ ਨਾ ਹੋ ਜਾਵੇ, ਵੀ ਪੰਜਾਬ ਦੇ ਵਿੱਚ ਇੱਕ ਜਿਹੜੀ ਕਮਿਊਨਿਟੀਆਂ ਅਲੱਗ-ਅਲੱਗ ਆ, ਚਾਹੇ ਹਿੰਦੂ ਆ, ਮੁਸਲਮਾਨ ਆ ਜਾਂ ਕੋਈ ਵੀ ਹੋਰ ਵੀ ਰਹਿੰਦੇ ਆ, ਵੀ ਇਹਨਾਂ ਦੇ ਵਿੱਚ ਆਪਸੀ ਜਿਹੜਾ ਪਿਆਰ ਜਾਂ ਏਕਾ ਨਾ ਕਦੇ ਬਣੇ। ਇਹਨਾਂ ਨੂੰ ਏਕੇ ਨੂੰ ਪਾੜਨ ਵਾਸਤੇ, ਇਹਨਾਂ ਨੂੰ ਕਰਨ ਵਾਸਤੇ ਸਾਰੇ ਸਿਸਟਮ ਇਹ ਖੇਡੇ ਜਾਂਦੇ। ਜਿੱਦਾਂ ਹੁਣ ਮੂਹਰੇ ਸੀਜ਼ਨ ਆ ਰਿਹਾ, ਇਹਨਾਂ ਦੇਖਿਆ ਵੀ ਜੇ ਜਿੱਦਾਂ ਪਹਿਲਾਂ ਲੇਬਰ ਇਹਨਾਂ ਨੇ ਜਦੋਂ ਜੰਗ ਦਾ ਪਾਕਿਸਤਾਨ ਨਾਲ ਇੱਕ ਕਾਂਡ ਹੋਇਆ, ਚੱਲਿਆ ਮਾੜਾ ਮੋਟਾ ਸਿਸਟਮ ਉਹਨਾਂ ਨਾਲ, ਉਦੋਂ ਜਿਹੜਾ ਲੇਬਰ ਨੂੰ ਮਤਲਬ ਕਿ ਇੱਧਰੋਂ ਭਜਾਇਆ ਗਿਆ, ਉਦੋਂ ਸੀਜ਼ਨ ਸੀਗਾ ਆਪਣਾ ਜਿਹੜਾ ਕਣਕ ਦਾ। ਤੇ ਹੁਣ ਜਿਹੜਾ ਸੀਜ਼ਨ ਹੈ, ਜਿੱਦਾਂ ਝੋਨੇ ਦਾ ਸੀਜ਼ਨ ਆਉਣਾ, ਹੁਣ ਜਿਹੜਾ ਲੇਬਰ ਨੂੰ ਜਾਣ ਬੁੱਝ ਕੇ ਟਾਰਗੇਟ ਕਰਕੇ ਇੱਥੋਂ ਜਿਹੜਾ ਭਜਾਇਆ ਜਾਣਾ ਤੇ ਮੰਡੀਆਂ ਦੇ ਵਿੱਚ ਫੇਰ ਜਿਹੜਾ ਝੋਨਾ ਰੋਲਿਆ ਜਾਣਾ। ਸਰਕਾਰਾਂ ਨੂੰ ਇਸ ਚੀਜ਼ ਪਤਾ, ਸਰਕਾਰਾਂ ਇਹ ਚੀਜ਼ ਕਰਾਉਣੀ ਚਾਹੁੰਦੀਆਂ ਕਿਉਂਕਿ ਉਹਨਾਂ ਨੇ ਖੇਤੀ ਨਾਲੋਂ ਬੰਦੇ ਤੋੜਨੇ ਆ, ਖੇਤੀ ਨਾਲੋਂ ਜਿਹੜਾ ਜ਼ਿਮੀਂਦਾਰ ਦਾ ਜਿਹੜਾ ਟੱਚ ਹੈ ਉਹਨੂੰ ਖਤਮ ਕਰਨਾ ਕਿਸੇ ਨਾ ਕਿਸੇ ਤਰੀਕੇ ਨਾਲ। ਹੁਣ ਜਿਹੜੀ ਖੇਤੀ ਹੈ, ਤੁਹਾਨੂੰ ਪਤਾ ਵੀ ਸਾਰੀ ਜਿਹੜੀ ਲੇਬਰ ਤੇ ਅੱਸੀ ਪਰਸੈਂਟ ਡਿਪੈਂਡ ਹੈ, ਵੀਹ ਪਰਸੈਂਟ ਜਿਹੜੀ ਮਸ਼ੀਨਰੀ ਤੇ ਡਿਪੈਂਡ ਹੈ। ਹੁਣ ਜੇ ਆਪਾਂ ਮਸ਼ੀਨਰੀ ਦੀ ਗੱਲ ਕਰੀਏ, ਦੇਖੋ ਜਿਹੜਾ ਅੱਗੇ ਅੱਗੇ ਸਰਕਾਰ ਸਿਸਟਮ ਕਰ ਰਹੀ ਹੈ, ਹੁਣ ਕਹਿੰਦੇ ਵੀ ਇਹ ਚਾਲੀ ਹਾਰਸ ਪਾਵਰ ਤੋਂ ਉੱਪਰ ਸਾਰੇ ਟਰੈਕਟਰ ਜਿਹੜੇ ਖੇਤੀ ਦੇ ਵਿੱਚ ਆਪਾਂ ਵਰਤਦੇ ਆ, ਉਹ ਸੀ ਆਰ ਡੀ I ਆਉਣਗੇ। ਇੱਕ ਪਾਸੇ ਤਾਂ ਇਹਨਾਂ ਨੇ ਇਨਲਾਈਨ ਪੰਪ ਬੰਦ ਕਰਕੇ ਟਰੈਕਟਰ ਸੀ ਆਰ ਡੀ I ਕਰਤੇ, ਦੂਜੇ ਪਾਸੇ ਜਿਹੜਾ ਡੀਜ਼ਲ ਹੈ, ਡੀਜ਼ਲ ਦੇ ਵਿੱਚ ਇਥਨੋਲ ਹੈ ਜਿਹੜਾ ਉਹ ਉਹਨੂੰ ਵਧਾ ਦਿੱਤਾ, ਉਹਦੀ ਜਿਹੜੀ ਮਾਤਰਾ ਵਧਾਤੀ। ਜਿੱਦਾਂ ਜਿੱਦਾਂ ਡੀਜ਼ਲ ਦੇ ਵਿੱਚ ਇਥਨੋਲ ਵਧੂਗਾ, ਉੱਦਾਂ ਉੱਦਾਂ ਜਿਹੜੇ ਮਤਲਬ ਕਿ ਇੰਜਣ ਦੇ ਸਿਸਟਮ ਆ, ਜਿਹੜੇ ਗੱਡੀਆਂ ਕਾਰਾਂ ਦੇ ਜਾਂ ਟਰੈਕਟਰਾਂ ਦੇ ਜਾਂ ਉਹਨਾਂ ਦੇ ਉਹਨਾਂ ਦੇ ਇੰਜਣਾਂ ਤੇ ਇਫੈਕਟ ਪਊਗਾ। ਜਿਹੜੇ ਇੰਜਣ ਦੇ ਪੰਦਰਾਂ ਸਾਲ ਲਾਈਫ ਆ, ਉਹਦੀ ਜਿਹੜੀ ਲਾਈਫ ਆ ਅੱਧੀ ਰਹਿ ਜਾਣੀ ਆ, ਸਾਢੇ ਸੱਤ ਸਾਲ ਲਾਈਫ ਰਹਿ ਜਾਣੀ ਆ। ਛੇਤੀ ਤੋਂ ਛੇਤੀ ਜਿਹੜੇ ਮਸ਼ੀਨਰੀਆਂ ਦੇ ਇੰਜਣ ਖਤਮ ਹੋਣਗੇ ਤੇ ਨਵੀਆਂ ਫਿਰ ਮਤਲਬ ਕਿ ਮਜਬੂਰ ਕੀਤਾ ਜਾਊਗਾ, ਚਾਹੇ ਫਾਰਮਰ ਹੈ ਚਾਹੇ ਕੋਈ ਹੋਰ ਟਰਾਂਸਪੋਰਟਰ ਹੈ, ਕਿਉਂਕਿ ਜਿਹੜਾ ਨਾਰਮਲ ਬੰਦਾ ਉਹ ਤੇ ਦੇਖੋ ਗੱਡੀ ਆ ਜਾਂ ਜਿੱਦਾਂ ਸੀ ਐਨ ਜੀ ਲੈ ਲੈਂਦਾ ਜਾਂ ਹੁਣ ਇਲੈਕਟ੍ਰਿਕ ਗੱਡੀਆਂ ਲੈ ਲੈਂਦਾ, ਪਰ ਜਿਹੜਾ ਖੇਤੀ ਦੇ ਵਿੱਚ ਹੈ ਜਾਂ ਟਰਾਂਸਪੋਰਟ ਸਿਸਟਮ ਦੇ ਵਿੱਚ ਆਪਾਂ ਉੱਥੇ ਇਲੈਕਟ੍ਰਿਕ ਸਿਸਟਮ ਨਹੀਂ ਚਲਾ ਸਕਦੇ, ਇਲੈਕਟ੍ਰਿਕ ਟਰੈਕਟਰ ਨਹੀਂ ਆਉਣੇ ਹੈਗੇ, ਟਰੈਕਟਰ ਡੀਜ਼ਲ ਹੀ ਆਉਣੇ। ਇਹਦੇ ਪਿੱਛੇ ਮੇਨ ਇਹੀ ਹੈ ਵੀ ਟਰੈਕਟਰ ਵੀ ਜ਼ਿਮੀਂਦਾਰ ਆ ਜਿਹੜਾ ਵੀ ਇਹਨਾਂ ਨੂੰ ਸਿਰਫ ਟਰੈਕਟਰਾਂ ਜਾਂ ਸੰਦੇ 'ਚ ਹੀ ਫਸਾ ਰੱਖੋ, ਵੀ ਜਿਹੜਾ ਦਸ ਸਾਲ ਖੇਤੀ ਕਰਦਾ ਤਾਂ ਜ਼ਿਮੀਂਦਾਰ ਇਹ ਸੋਚੇ ਵੀ ਯਾਰ ਹੁਣ ਦਸ ਸਾਲ ਬਾਅਦ ਆਪਾਂ ਆਹ ਟਰੈਕਟਰ ਕੰਮ ਕਰਨਾ ਛੱਡ ਗਿਆ, ਇਹ ਇੰਪਲੀਮੈਂਟ ਖਿੱਚਣਾ ਛੱਡ ਗਿਆ, ਹੁਣ ਆਪਾਂ ਅੱਗੇ ਆਹ ਇੰਪਲੀਮੈਂਟ ਲਈਏ, ਠੀਕ ਆ। ਇਹਨਾਂ ਚੀਜ਼ਾਂ ਵਿੱਚ ਫਸਾ ਕੇ ਸਾਨੂੰ ਸਿਰਫ ਮਤਲਬ ਕਿ ਜਿਹੜੀ ਰੀੜ੍ਹ ਦੀ ਹੱਡੀ ਆ ਆਪਣੀ, ਜਿਹੜਾ ਇੱਕ ਬੈਕਅਪ ਹੁੰਦਾ, ਇਨਕਮ ਹੁੰਦੀ ਆ, ਉਹਨੂੰ ਇਹਨਾਂ ਨੇ ਨਾਲ ਦੀ ਨਾਲ ਜਿਹੜਾ ਲਵਾਈ ਜਾਣਾ। ਸੋ ਖੇਤੀ ਦੇ ਵਿੱਚ ਇਨਕਮ ਤਾਂ ਪਹਿਲਾਂ ਇਹਨਾਂ ਨੇ ਖਤਮ ਕਰਤੀ। ਦੂਜਾ ਹੁਣ ਜਿਹੜੀਆਂ ਸਪਰੇਅ ਆ, ਡੀ ਏ ਪੀ ਆ, ਹੁਣ ਡੀ ਏ ਪੀ ਦੇ ਦੇਖੋ ਇੱਕ ਪਾਸੇ ਜ਼ਿਮੀਂਦਾਰ ਨੂੰ ਕਹਿੰਦੇ ਆ ਵੀ ਇਹ ਮਿੱਟੀ ਨੂੰ ਜਿਹੜਾ ਖਰਾਬ ਕਰ ਰਹੇ, ਮਿੱਟੀ ਦੀ ਸਿਹਤ ਨੂੰ ਜਿਹੜਾ ਜ਼ਿਮੀਂਦਾਰ ਖਰਾਬ ਕਰ ਰਿਹਾ ਜ਼ਹਿਰਾਂ ਪਾ ਕੇ, ਪਰ ਹੁਣ ਇੱਕ ਥੈਲੇ ਡੀ ਏ ਪੀ ਦੇ ਨਾਲ ਦਸ ਦਸ ਕਿੱਲੋ ਜਿਹੜੀ ਸਲਫਰ ਉਹ ਬਿਨਾਂ ਮਤਲਬ ਤੋਂ ਦਿੱਤੀ ਜਾ ਰਹੀ ਆ, ਜਦ ਕਿ ਕੀ ਹੁਣ ਕਿਸੇ ਜਿਹੜੀ ਫਸਲ ਦੇ ਵਿੱਚ ਜਾਂ ਜਿਹੜੀ ਮਿੱਟੀ ਦੇ ਵਿੱਚ ਸਲਫਰ ਦੀ ਮਾਤਰਾ ਪਹਿਲਾਂ ਹੀ ਜ਼ਿਆਦਾ ਹੈ, ਜਿੱਥੇ ਸਲਫਰ ਦੀ ਲੋੜ ਨਹੀਂ ਹੈਗੀ, ਉੱਥੇ ਵੀ ਜਿਹੜੀ ਮਜਬੂਰੀ ਬਸ ਜ਼ਿਮੀਂਦਾਰ ਨੇ ਸਲਫਰ ਸਿੱਟ ਦੇਣੀ ਆ, ਉਹਦੇ ਨਾਲ ਜਿਹੜੀ ਮਿੱਟੀ ਦੀ ਮਤਲਬ ਕਿ ਸਿਹਤ ਆ ਉਹ ਆਟੋਮੈਟਿਕ ਖਰਾਬ ਹੋਣੀ ਹੈ। ਕੀ ਸਰਕਾਰਾਂ ਨੂੰ ਪਤਾ ਨਹੀਂ ਹੈਗਾ ਵੀ ਜਿਹੜੀ ਨਾਲ ਟੈਗਿੰਗ ਚੱਲ ਰਹੀ ਹੈ, ਡੀਏਪੀ ਦੇ ਨਾਲ ਦਸ ਦਸ ਕਿੱਲੋ ਸਲਫਰ ਦਿੱਤੀ ਜਾ ਰਹੀ ਹੈ? ਸਲਫਰ ਪੂਰੇ ਪੰਜਾਬ ਦੇ ਵਿੱਚ ਇਹਨਾਂ ਨੇ ਪਵਾ ਦੇਣੀ ਇਸ ਵਾਰ ਮਿੱਟੀ ਦੇ ਵਿੱਚ ਪਵਾ ਕੇ ਪਵਾ ਕੇ ਡੀਏਪੀ ਦੇ ਨਾਲ ਦੇ ਦੇ ਕੇ। ਕੰਪਨੀਆਂ ਅੱਗੋਂ ਵਪਾਰੀ ਨੂੰ ਦਿੰਦੀ ਆ, ਜਿਹੜੇ ਦੁਕਾਨਦਾਰ ਆ ਉਹਨਾਂ ਨੂੰ ਦਿੰਦੀ ਆ, ਤੇ ਜਿਹੜਾ ਦੁਕਾਨਦਾਰ ਚੱਕ ਕੇ ਜ਼ਿਮੀਂਦਾਰ ਨੂੰ ਦਿੰਦਾ। ਜਾਣ ਬੁੱਝ ਕੇ ਜਿਹੜੀ ਪੰਜਾਬ ਦੀ ਮਿੱਟੀ ਹੈ, ਮਿੱਟੀ ਵੀ ਖਰਾਬ ਕਰੀ ਜਾਣੀ ਆ। ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਪੰਜਾਬ ਦੀ ਮਤਲਬ ਕਿ ਨਾਰਮਲ ਏਜ ਹੈ ਨਾ, ਉਹ ਪੰਤਾਲੀ ਪੰਜਾਹ ਸਾਲ ਹੀ ਰਹਿ ਜਾਣੀ, ਵੀ ਇੰਨੀਆਂ ਕੁ ਬਿਮਾਰੀਆਂ ਇਹਨਾਂ ਨੇ ਪੰਜਾਬ ਦੇ ਵਿੱਚ ਕਰ ਦੇਣੀਆਂ ਜੋ ਸਿਸਟਮ ਹੁਣ ਚੱਲ ਰਿਹਾ। ਇਹਦੇ ਵਿੱਚ ਸੰਭਲਣ ਦਾ ਇੱਕੋ ਕਾਰਨ ਆ ਵੀ ਥੋੜ੍ਹਾ ਜਿਹਾ ਆਪਣੀ ਸੋਚ ਨੂੰ ਐਡਵਾਂਸ ਕਰਨਾ ਪਊਗਾ। ਆਪਾਂ ਸੋਸ਼ਲ ਮੀਡੀਆ ਤੇ ਕੋਈ ਚੀਜ਼ ਦੇਖ ਕੇ ਬਹੁਤ ਛੇਤੀ ਰਿਐਕਟ ਹੋ ਜਾਂਦੇ ਆ, ਮਤਲਬ ਕਿ ਮਾੜਾ ਜਿਹਾ ਰਿਐਕਸ਼ਨ ਹੁੰਦਾ, ਆਪਾਂ ਨਾਲ ਦੀ ਨਾਲ ਜਿਹੜਾ ਐਕਸ਼ਨ ਉਹਦਾ ਤਿਆਰ ਕਰ ਲੈਂਦੇ ਹਾਂ। ਸੋ ਪਹਿਲੀ ਤਾਂ ਗੱਲ ਆਪਣੇ ਤੇ ਜਿਹੜੀ ਜ਼ਰੂਰ ਸਾਰੇ ਬੰਦਿਆਂ 'ਚ ਇੱਕ ਤਾਂ ਨਿਮਰਤਾ, ਦੂਜਾ ਪਿਆਰ ਹੈ, ਇਹ ਦੋ ਚੀਜ਼ਾਂ ਤਾਂ ਜ਼ਰੂਰੀ ਆ। ਜੇ ਬੰਦੇ 'ਚ ਨਿਮਰਤਾ ਤੇ ਪਿਆਰ ਆ ਗਿਆ, ਥੋੜ੍ਹੇ ਠੰਡੇ ਮਤੇ ਨਾਲ ਆਪਾਂ ਸੋਚਾਂਗੇ ਤਾਂ ਬਚਾਂਗੇ। ਉਹਨਾਂ ਨੂੰ ਪਤਾ ਵੀ ਜਿਹੜਾ ਪੰਜਾਬ ਦੀ ਸੋਚ ਆ ਜਾਂ ਪੰਜਾਬ ਦਾ ਖੂਨ ਹੈ ਉਹ ਗਰਮ ਆ, ਆਪਾਂ ਨੂੰ ਹੁਣ ਗਰਮ ਖੂਨ ਆਪਣੀ ਗਰਮ ਸੋਚ ਦੇ ਨਾਲ ਹੀ ਮਾਰਿਆ ਜਾਣਾ, ਠੀਕ ਆ। ਕਿਸੇ ਵੀ ਆਪਾਂ ਛੇਤੀ ਉਹ ਮਾੜੀ ਮੋਟੀ ਜਿਹੜੀ ਹੁਣ ਜਿੱਦਾਂ ਪਹਿਲਾਂ ਕੋਈ ਵੀ ਪੰਜਾਬ ਦੇ ਵਿੱਚ ਕਾਂਡ ਹੁੰਦਾ, ਆਪਾਂ ਇੱਕ ਕਾਂਡ ਹੁੰਦਾ ਉਹਦੇ ਨਾਲ ਸਾਰੀ ਕਮਿਊਨਿਟੀ ਨੂੰ ਜੋੜ ਦਿੰਦੇ ਆ। ਸੋ ਇਹ ਚੀਜ਼ਾਂ ਦਾ ਧਿਆਨ ਦਿੱਤਾ ਜਾਵੇ ਵੀ ਮਾੜਾ ਮੋਟਾ ਸੋਚਿਆ ਜਾਵੇ ਵੀ ਜੇ ਕਾਂਡ ਹੋਇਆ ਇਹਦੇ ਪਿੱਛੇ ਕਾਰਨ ਕੀ ਹੋ ਸਕਦੇ। ਜਿੱਦਾਂ ਹੁਣ ਭਈਏ ਆ, ਭਈਆਂ ਨੇ ਕਾਂਡ ਕੀਤਾ, ਉਹ ਜਿਹੜੇ ਭਈਆਂ ਨੇ ਕੀਤਾ, ਜੇ ਇੱਕ ਦੋ ਭਈਏ ਪੰਜਾਬ ਦੇ ਵਿੱਚ ਐਨਕਾਊਂਟਰ ਕਰਕੇ ਮਾਰ ਦੇਵੇ ਸਰਕਾਰ ਤਾਂ ਮੁੜ ਕੇ ਕੋਈ ਮੂੰਹ ਨਹੀਂ ਕਰੂਗਾ। ਪਰ ਇਹਨਾਂ ਨੇ ਐਨਕਾਊਂਟਰ ਕਰਨਾ ਨਹੀਂ ਹੈਗਾ। ਕਰਨਾ ਕਿਉਂ ਨਹੀਂ? ਕਿਉਂਕਿ ਇਹਨਾਂ ਨੇ ਜਾਣ ਬੁੱਝ ਕੇ ਇਹ ਕੰਮ ਕਰਵਾਇਆ। ਇੱਥੋਂ ਭਈਏ ਭਜਾਉਣੇ ਆ, ਜਿਹੜੀ ਪੰਜਾਬ ਦੀ ਅਰਥ ਵਿਵਸਥਾ ਉਹਨੂੰ ਵੀ ਖਤਮ ਕਰਨਾ, ਪੰਜਾਬ ਦੀ ਖੇਤੀ ਨੂੰ ਖਤਮ ਕਰਨਾ, ਪੰਜਾਬ ਦੀ ਜਿਹੜੀ ਇੰਡਸਟਰੀ ਹੈ ਉਹਨੂੰ ਵੀ ਖਤਮ ਕਰਨਾ ਇਹਨਾਂ ਨੇ। ਸੋ ਪੰਜਾਬ ਨੂੰ ਕਹਿਣ ਦਾ ਮਤਲਬ ਇੱਕ ਤਰੀਕੇ ਨਾਲ ਦਿਹਾੜੀਦਾਰ ਬਣਾਉਣਾ, ਪੰਜਾਬ ਦੇ ਵਿੱਚ ਲੇਬਰ ਪੈਦਾ ਕਰਨੀ ਹੈ, ਪੰਜਾਬ ਨੂੰ ਇੰਪਲੋਏ ਨਹੀਂ ਰਹਿਣ ਦੇਣਾ, ਪੰਜਾਬ ਨੂੰ ਮਾਲਕ ਨਹੀਂ ਰਹਿਣ ਦੇਣਾ। ਇਹਨਾਂ ਨੇ ਇੱਥੋਂ ਇਹਨੂੰ ਲੇਬਰ ਦੇ ਵਿੱਚ ਤਬਦੀਲ ਕਰਨਾ। ਮੇਨ ਮੁੱਕਦੀ ਗੱਲ ਇੱਥੇ ਆ ਕੇ ਜਿਹੜੀ ਪੰਜਾਬ ਦੀ ਹੁੰਦੀ ਹੈ। ਸੋ ਆਪਾਂ ਇਸ ਚੀਜ਼ ਵੱਲ ਨੂੰ ਹੁਣ ਤੁਰ ਪਏ ਆ, ਠੀਕ ਆ। ਬਹੁਤ ਬੰਦਿਆਂ ਨੂੰ ਗੱਲਾਂ ਚਲੋ ਬੁਰੀਆਂ ਲੱਗਣੀਆਂ, ਜਿਹਨੂੰ ਬੁਰੀ ਲੱਗਦੀ ਹੈ ਸੋ ਆਪਣੇ ਮਤਲਬ ਕਿ ਅੰਦਰ ਹੀ ਖਪਾ ਲਿਓ। ਜੇ ਕੋਈ ਗਲਤ ਕਮੈਂਟ ਕੀਤਾ ਤਾਂ ਉਹ ਜਿਹਾ ਕਮੈਂਟ ਮੇਰੇ ਵੱਲੋਂ ਵੀ ਆਊਗਾ। ਇਹਦਾ ਕੋਈ ਇਹ ਨਹੀਂ ਹੈਗਾ ਵੀ ਹਾਂ ਵੀ ਆਪਾਂ ਚੁੱਪ ਕਰਕੇ ਕੋਈ ਚੀਜ਼ ਸੁਣ ਲੈਣੀ ਹੈ। ਸੋ ਨਿਮਰਤਾ ਪਿਆਰ ਦੀ ਗੱਲ ਆਪਾਂ ਪਹਿਲਾਂ ਹੀ ਕੀਤੀ ਹੈ ਵੀ ਤੁਸੀਂ ਨਿਮਰਤਾ ਜੇ ਪਿਆਰ ਵਰਤ ਲਓਗੇ ਤਾਂ ਅੱਗੋਂ ਵੀ ਆਪਾਂ ਵੀਰ ਕਹਿ ਕੇ ਜਾਂ ਭਾਈ ਕਹਿ ਕੇ ਬੁਲਾਉਂਦੇ ਹਾਂ। ਜੇ ਹੁਣ ਤੁਸੀਂ ਉਹ ਮਤਲਬ ਕਿ ਗਲਤ ਕੁਝ ਕੀਤਾ ਤਾਂ ਉਹਦੇ ਪਿੱਛੇ ਫਿਰ ਐਕਸ਼ਨ ਪਿੱਛੇ ਰਿਐਕਸ਼ਨ ਤਾਂ ਚਲੋ ਇੰਨਾ ਕੁ ਕਰਨਾ ਹੀ ਪੈਣਾ, ਠੀਕ ਆ, ਕਿਉਂਕਿ ਬੰਦੇ ਨਹੀਂ ਫਿਰ ਸੁਧਰਦੇ ਵੀ ਹੈ ਨਹੀਂ। ਸੋ ਚਲੋ ਮੇਰਾ ਵੀ ਵੀਡੀਓ ਲੰਬੀ ਹੋ ਜਾਣੀ ਆ ਤੇ ਮਿਲਾਂਗੇ ਆਪਾਂ ਕਿਸੇ ਅਗਲੀ ਵੀਡੀਓ ਵਿੱਚ। Thank you.